ਇਹ ਆਸੀ ਘਾਟ, ਉਰੇ ਇੱਕ ਯੁੱਧ ਹੋਇਆ ਸੀਗਾ ਅਸੁਰ ਸ਼ੰਭ ਤੇ ਨਿਸ਼ੁੰਭ ਦਾ ਸੰਹਾਰ। ਇਹਦੇ ਬਾਰੇ ਸਾਰੀ ਗੱਲ ਹੈ ਵੀ ਇੱਥੇ ਯੁੱਧ ਹੋਇਆ ਸੀ, ਦੇਵੀ ਦੁਰਗਾ ਨੇ ਆਪਣੀ ਤਲਵਾਰ ਇੱਥੇ ਸਿੱਟੀ ਸੀ, ਇੱਥੇ ਫਿਰ ਪਾਣੀ ਦੀ ਪਾਣੀ ਦੀ ਧਾਰ ਉਤਪੰਨ ਹੋਈ ਸੀ। ਇਹ ਆਸ ਘਾਟ ਆ ਆਸ ਘਾਟ ਹੈ, ਪਵਿੱਤਰ ਘਾਟ ਹੈ। ਇਹ ਅੱਠ ਅੱਠ ਨੌ ਘਾਟ ਨੇ, ਅੱਠ ਨੌ। ਤੇ ਆਪਾਂ ਹੇਠਾਂ ਇਹ ਹਿੰਦੁਸਤਾਨ ਹੈ, ਭਾਰਤ, ਜਿੱਥੇ ਸ਼ਰਧਾ, ਭਾਵਨਾ, ਆਸਥਾ, ਜਿਹੜੇ ਬੰਦੇ ਆਏ ਨੇ ਨੇ ਇਹ ਇਹ ਨਾ ਕਿੰਨੀ ਭੀੜ, ਕਿੰਨਾ ਰਸ਼, ਕਿੰਨਾ ਮਤਲਬ ਕਿਵੇਂ ਕਿੰਨਾ ਸੰਕਟ ਸਹਿ ਕੇ ਬੰਦੇ ਆਏ ਨੇ ਸਿਰਫ ਪਵਿੱਤਰ ਹੋਣ ਲਈ। ਆਸ ਘਾਟ ਹੈ ਤੇ ਡੁਬਕੀ ਲਾਉਣ ਲਈ ਮੈਂ ਆਪਾਂ ਨੇੜੇ ਜਾਣਾ, ਮੈਂ ਵੀ ਨੇੜੇ ਆ ਰਿਹਾ ਹੁਣ। ਤੇ ਆ ਦੇਖੋ ਸਾਰਾ ਕੁਝ ਕਿੰਨਾ ਆਸ ਘਾਟ। ਇਹ ਜੇ ਅੱਠ ਨੌ ਘਾਟ ਨਿਕਲੋ, ਮੈਂ ਮਾੜਾ ਨੇੜੇ ਵੀ ਆਪਾਂ ਜਾ ਕੇ ਜਾਇਆ ਮੈਂ ਮਾੜਾ ਜਿਹਾ ਡੁਬਕੀ ਲਾ ਕੇ ਮਰਦਾਂ, ਔਰਤਾਂ, ਬੱਚੇ ਫੇਰ ਧੰਨ ਭਾਗ ਸਮਝਦੇ ਆਪਣੇ ਆਪ ਨੂੰ। ਹਾਂ, ਹੇਠਾਂ ਮੈਂ ਆ ਰਿਹਾ ਹੌਲੀ ਹੌਲੀ, ਥੱਕਿਆ ਹੋਇਆ ਥੋੜਾ, ਮੈਨੂੰ ਤਕਲੀਫ ਹੋਊਗੀ ਉਤਰਨਾ, ਕੋਈ ਗੱਲ ਨਹੀਂ, ਤਕਲੀਫਾਂ ਜ਼ਿੰਦਗੀ ਤਕਲੀਫ ਦੇ ਨਾਲ ਜ਼ਿੰਦਗੀ ਜ਼ਿੰਦਗੀ ਹੈ। ਇਹ ਕੀ ਹੈ ਜੀ ਆਸ ਘਾਟ। ਹੋਰ ਆਹ ਲੋ ਆਪਾਂ ਹੇਠ ਹੀ ਆ ਗਏ ਜੜੇ। ਉਹ ਓਹੋ ਠੋਕਰ ਵੱਜੀ ਯਾਰ, ਪੈ ਗਿਆ ਸੀ ਪੰਗਾ। ਆ ਲੋ ਨੇੜੇ ਆ ਗਿਆ ਆਪਾਂ ਹੋਰ।
ਕਿਵੇਂ ਸ਼ਰਧਾ, ਕਿਸ਼ਤੀਆਂ, ਇਹ ਕਿਸ਼ਤੀਆਂ ਨਾ ਸਾਰੇ ਘਾਟ ਘੁਮਾਉਂਦੀ ਆ ਕਿਸ਼ਤੀ ਇਹ। ਜਿਹੜਾ ਕਹਿੰਦੇ ਪਰ ਸਵਾਰੀ ਲਓ, ਫਿਰ ਤਾਂ ਪਤਾ ਨਹੀਂ ਹਜ਼ਾਰ ਰੁਪਏ, ਪਤਾ ਨਹੀਂ ਕੀ ਐ ਖਾਸਾ ਮਹਿੰਗਾ ਜਿਹਾ ਸੌਦਾ ਹੈ। ਮੈਂ ਸੋਚਿਆ ਕਾਹਦੇ ਲਈ ਆਪਾਂ ਕਾਹਦੇ ਲਈ ਆਪਾਂ ਤਾਂ ਗੇੜਾ ਮਾਰਿਆ ਆਪਾਂ, ਠੀਕ ਹੈ, ਦੇਖਿਆ। ਦੇਖੋ ਆਹ ਚੀਜ਼ ਆਸ ਘਾਟ ਆ। ਹੋਰ ਨੇੜੇ ਹੋ ਜਾਣਾ ਮੜ, ਚਲੋ ਹੋਰ ਨੇੜੇ ਹੋਈਏ। ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਆ ਜੀ ਇਹ ਹੈ ਆਸ ਘਾਟ। ਕਿੰਨਾ ਸਾਡੇ ਨਾ ਜਿਹੜਾ ਧਰਮ ਹੈ ਉਹ ਸਾਡੀ ਰਗ ਰਗ ਚ ਹੈ, ਸਾਡੇ ਖੂਨ ਚ ਹੈ, ਸਾਡੀ ਤਬੀਅਤ ਚ ਹੈ। ਧਰਮ ਅਧਰਮ ਵੀ ਹੈਗਾ, ਕੋਈ ਬੰਦੇ ਗਲਤ ਵੀ ਕਰੀ ਜਾਂਦੇ ਨੇ, ਪਰ ਆਮ ਤੌਰ ਤੇ ਜਿਹੜੇ ਨੜਿਨਵੇਂ ਨੌਂ ਪੁਆਇੰਟ ਨੌਂ ਨੌਂ ਪਰਸੈਂਟ ਲੋਕ ਨੇ ਉਹ ਪਿਆਰ ਕਰਦੇ ਨੇ, ਮੁਹੱਬਤ ਦੇ ਮੁਹੱਬਤ ਦੇ ਪੁਜਾਰੀ ਨੇ। ਤੇ ਮਾੜੇ ਮੋਟੇ ਠੀਕ ਹੈ ਕਰਦੇ ਨੇ, ਵਿਤਕਰੇ ਬਾਜ਼ੀਆਂ ਕਰਦੇ ਨੇ, ਉਹ ਚਲੋ ਉਹ ਆਪਣਾ ਜੋ ਲਾਉਣ, ਪਰ ਜਿਹੜਾ ਇਹ ਹਿੰਦੁਸਤਾਨ ਹੈ, ਇਹ ਹਿੰਦੁਸਤਾਨ ਹੈ, ਇਹਨੂੰ ਕਹਿੰਦੇ ਆ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ ਹੈ ਕਿ ਨਹੀਂ? ਹਿੰਦੁਸਤਾਨ ਅੱਛਾ। ਇੱਥੇ ਇੱਕ ਵਾਰ ਹੋਰ ਮੈਂ ਦੱਸਾਂ, ਮੈਂ ਆਇਆ ਜਦ ਮੁਸਲਿਮ ਵੀ ਮੈਨੂੰ ਮਿਲੇ, ਬੜਾ ਮੁਸਲਿਮ ਦੁਕਾਨਾਂ ਵੀ ਲਾ ਰਹੇ ਨੇ, ਮੁਸਲਿਮ ਵਿਚਰ ਵੀ ਰਹੇ ਨੇ, ਕੋਈ ਹੈ ਹੀ ਨਹੀਂ ਗੱਲ ਹੀ ਕੋਈ। ਅਯੋਧਿਆ ਅਸੀਂ ਗਏ ਸੀ, ਰਾਹ 'ਚ ਇੱਕ ਅਸੀਂ ਮੁਸਲਿਮ ਵੜ ਗਏ, ਰੋਡ ਬੰਦ ਹੋ ਗਈ, ਪਿੰਡਾਂ 'ਚ ਵੜ ਗਏ, ਮੁਸਲਿਮ ਪਿੰਡ ਸੀਗੇ, ਐਨ ਪਿਆਰ ਮੁਹੱਬਤ ਨਾਲ ਰਹਿ ਰਹੇ ਨੇ, ਕੋਈ ਚੱਕਰ ਨਹੀਂ ਹੈ। ਅਸੀਂ ਚਾਹ ਪੀਣ ਲੱਗੇ, ਉਹ ਮੁਸਲਮਾਨ ਦੀ ਦੁਕਾਨ ਸੀ। ਮੈਂ ਉਹਨੂੰ ਫੋਟੋ ਉਹ ਫੋਟੋ ਖਿੱਚੀ ਉਹਦੇ ਨਾਲ। ਮੈਂ ਮੈਂ ਕੋਈ ਦਿੱਕਤ ਕਹਿੰਦਾ ਕੋਈ ਦਿੱਕਤ ਨਹੀਂ ਹੈ, ਸਾਡਾ ਅਸੀਂ ਬੜੇ ਪਿਆਰ ਨਾਲ ਰਹਿੰਦੇ ਹਾਂ, ਸਾਰੇ ਸਾਰੇ ਬੰਦੇ ਆਉਂਦੇ ਨੇ, ਕੋਈ ਕੋਈ ਦਿੱਕਤ ਨਹੀਂ ਹੈ। ਪਰ ਆਪਾਂ ਨੂੰ ਦਿੱਕਤ ਨਹੀਂ ਹੈ, ਜਿਹਨਾਂ ਨੂੰ ਦਿੱਕਤ ਹੈ ਉਹਨਾਂ ਨੂੰ ਹੈ। ਆਹ ਲਓ, ਇਹ ਹੈ ਜੀ ਆਸ।
ਇਹ ਹੈ, ਠੀਕ ਹੈ। ਉਹ ਜਿਹੜਾ ਗੁਰਦੁਆਰਾ ਸਾਹਿਬ ਦਾ ਨਾ ਬੇ- ਗੁ- ਮ- ਮੰਦਿਰ, ਗੁਰਦੁਆਰਾ, ਦਿਮਾਗ 'ਚ ਗੁਰਦੁਆਰਾ ਹੀ ਬੜਿਆ ਹੋਇਆ ਕਿਉਂਕਿ ਸਿੱਖ ਬੰਦਾ ਨਾ, ਸਿੱਖਾਂ ਦੇ ਪਰਿਵਾਰ 'ਚ ਮੈਂ ਹੋਇਆ। ਜਿਹੜਾ ਮੰਦਿਰ ਹੈ ਇਹ ਜਿਹੜਾ ਦੂਸਰੇ ਸਾਹਮਣੇ ਇਹ ਆ ਆ ਜੀ, ਇਹ ਆਸਿ ਘਾਟ ਦਾ ਹੈ। ਇਹ ਚੀਜ਼ ਠੀਕ ਹੈ। ਬਸ ਮੇਰੇ ਖਿਆਲ ਚ ਕਾਫੀ ਹੋ ਗਿਆ। ਹਾਂ, ਮੈਂ ਮਾੜਾ ਮੋਟਾ ਉਰਲੀ ਕਰ ਲੂੰਗਾ, ਕਹਿੰਦੇ ਉਹ ਹੋ ਜਾਂਦਾ ਹੁੰਦਾ ਪੰਜ ਇਸ਼ਨਾਨਾ, ਉਹ ਕਰ ਲਾਂਗੇ ਆਪਾਂ। ਫਿਰ ਮਿਲਦੇ ਹਾਂ ਕਿਤੇ ਹੋਰ, ਠੀਕ ਹੈ, ਮਿਲਦੇ ਹਾਂ।
ਵੀਡੀਓ।
ਫੋਟੋ ਫੋਟੋ ਕਰ ਲਓ।